ਥੰਮੇ ਜਾ ਸਕਦੇ ਨੇ ਵਗਦੇ ਦਰਿਆ ਦੇ ਪਾਣੀ, ਤਾਂ ਸਾਡੀ ਵੀ ਮੁੱਕ ਸਕਦੀ ਆ ਦੁੱਖਾਂ ਭਰੀ ਕਹਾਣੀ। ਜੇ ਇਕੱਠੇ ਹੋ ਕੇ ਚੱਲੀਏ, ਫਿਰ ਲੱਟ ਲੱਟ ਕਰਕੇ ਬਲੀਏ, ਫਿਰ ਹੱਕ ਸੱਚ ਦਾ ਚਾਨਣ ਕੋਈ ਰੋਕ ਸਕੇ ਨਾ ਲੋਕ।
ਜਦ ਆਪਣੇ ਹੱਕਾਂ ਲਈ ਲੜਦੇ ਫੇਰ ਅੱਤਵਾਦੀ ਲੱਗਦੇ ਨੇ, ਜਦ ਆਪਣੇ ਹੱਕਾਂ ਲਈ ਲੜਦੇ ਫੇਰ ਅੱਤਵਾਦੀ ਲੱਗਦੇ ਨੇ। ਓਏ ਅੱਸੀ ਸਾਲ ਦੇ ਬਾਬੇ, ਅੱਸੀ ਸਾਲ ਦੇ ਬਾਬੇ ਵੀਰੇ ਖੇਡਨੇ ਜਾਨਾਂ ਤੇ, ਤੂੰ ਕਿਉਂ ਕਰਦੀ ਏ, ਤੂੰ ਕਿਉਂ ਕਰਦੀ ਸਰਕਾਰ ਅਤਿਆਚਾਰ ਕਿਸਾਨਾਂ ਲਈ? ਜਦ ਆਪਣੇ ਹੱਕਾਂ ਲਈ ਲੜਦੇ ਫੇਰ ਅੱਤਵਾਦੀ ਲੱਗਦੇ ਨੇ, ਜਦ ਆਪਣੇ ਹੱਕਾਂ ਲਈ ਲੜਦੇ ਫੇਰ ਅੱਤਵਾਦੀ ਲੱਗਦੇ ਨੇ। ਓਏ ਅੱਸੀ ਸਾਲ ਦੇ ਬਾਬੇ, ਅੱਸੀ ਸਾਲ ਦੇ ਬਾਬੇ ਵੀਰੇ ਖੇਡਨੇ ਜਾਨਾਂ ਤੇ, ਤੂੰ ਕਿਉਂ ਕਰਦੀ ਏ, ਤੂੰ ਕਿਉਂ ਕਰਦੀ ਸਰਕਾਰ ਅਤਿਆਚਾਰ ਕਿਸਾਨਾਂ?
ਮੈਂ ਇਕੱਲਾ ਨਹੀਂ, punjab ਦੇ ਬੜੇ ਹੀ ਫੇਮਸ ਕਲਾਕਾਰ ਜਿਹੜੇ ਕਿ ਦਿੱਲੀ ਜਾ ਕੇ ਧਰਨਾ ਲਾ ਰਹੇ ਨੇ, ਉਹ ਬੋਲੀ ਗੂੰਗੀ ਬੋਲੀ ਸਰਕਾਰ ਦੇ ਕੰਨ ਖੋਲ੍ਹਣ ਲਈ ਆਪਣੀਆਂ ਆਵਾਜ਼ਾਂ ਬੁਲੰਦ ਕਰ ਰਹੇ ਨੇ। ਸੋ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਧਰਨੇ ਦੇ ਵਿੱਚ ਭਾਗਾਂ ਵਾਲਾ ਕਿ ਇਸ ਮੇਰੀ ਹਾਜ਼ਰੀ ਲੱਗ ਰਹੀ ਹੈ। ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪ੍ਰਸ਼- ਤੇ ਇਸੇ ਤਰ੍ਹਾਂ ਸਾਡੀ ਜ਼ਮੀਨਾਂ ਦੇ ਹਾਲਾਤ ਹੋ ਜਾਣਗੇ, ਸਾਡੇ ਲਈ ਫਾਇਦੇਮੰਦ ਨੇ, ਇਹਨਾਂ ਨੂੰ ਵੇਚ ਦਿਓ, ਅਸੀਂ ਸੜਕਾਂ ਤੇ ਆ ਜਾਣਾ, ਸਾਡੇ ਪੱਲੇ ਕੱਖ ਨਹੀਂ ਰਹਿਣਾ।
ਰਾਹੋਂ।
ਸੋ ਇਸ ਕਰਕੇ ਅੱਜ ਦੀ ਲੜਾਈ ਸਿਰਫ ਕਿਸਾਨਾਂ ਦੀ ਲੜਾਈ ਨਹੀਂ ਦੋਸਤੋ, ਇਹ ਸਿਰਫ ਹਰ ਇੱਕ ਦੀ ਲੜਾਈ ਹੈ ਜਿਹੜਾ ਜਿਹੜਾ ਬੰਦਾ ਰੋਟੀ ਖਾ ਰਿਹਾ। ਅੱਜ ਮਸਲਾ ਰੋਟੀ ਨਾਲ ਜੁੜੇ ਹੋਏ ਦਾ। ਸੋ ਮੈਂ ਇੱਕ ਗੀਤ ਪੇਸ਼ ਕਰ ਰਿਹਾ ਕਿਉਂਕਿ ਲੈਕਚਰ ਬਹੁਤ ਲੰਬਾ ਹੋ ਜਾਣਾ ਹੈ। ਸਾਡੇ ਹੋਰ ਬੜੇ ਬੜੇ ਸੀਨੀਅਰ ਬੁਲਾਰੇ ਸਾਡੇ ਦਰਮਿਆਨ ਬੈਠੇ ਨੇ ਤੇ ਸੂਝਵਾਨ ਬੁੱਧੀਜੀਵੀ ਵੀ ਬੈਠੇ ਨੇ, ਸਾਰਿਆਂ ਨੇ ਵਾਰੋ ਵਾਰੀ ਤੁਹਾਡੇ ਰੂਬਰੂ ਹੋਣਾ। ਤੇ ਮੈਂ ਪੰਜ ਸੱਤ ਮਿੰਟ 'ਚ, ਹੋ ਸਕਦਾ ਜੇ ਟਾਈਮ ਘੱਟ ਹੋਇਆ ਤਾਂ ਮੈਂ ਘੱਟ ਟਾਈਮ ਲਾਉਂਗਾ, ਨਹੀਂ ਮੈਂ ਤੁਹਾਨੂੰ ਇੱਕ ਦੋ ਗੀਤ ਜ਼ਰੂਰ ਪੇਸ਼ ਕਰਦਾ। ਤੇ ਇੱਕ ਗੀਤ ਹੈ ਜਿੱਦਾਂ ਹੁਣ punjab ਤੋਂ ਕਾਫਲੇ, ਕਿਸਾਨਾਂ ਦੇ ਕਾਫਲੇ ਜਾ ਰਹੇ ਸੀ, ਹਰਿਆਣੇ ਵਾਲੇ ਅੜਿੱਕਾ ਪਾ ਕੇ ਬਹਿ ਗਏ। ਉਹਦੇ ਇੱਕ ਸ਼ੇਰ ਹੈ ਕਿ ਹਿੰਮਤ ਕਰ ਜੇ ਰਾਹਾਂ ਵਿੱਚ ਕਠਿਨਾਈਆਂ ਨੇ, ਹਿੰਮਤ ਕਰ ਜੇ ਰਾਹਾਂ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। ਉਹ ਠੋਕਰ ਨੂੰ ਵੀ ਜਿਸਨੇ ਠੋਕਰ ਮਾਰੀ ਏ, ਰਾਸ ਠੋਕਰਾਂ ਉਸੇ ਨੂੰ ਹੀ ਆਈਆਂ ਨੇ, ਰਾਸ ਠੋਕਰਾਂ ਉਸੇ ਨੂੰ ਹੀ ਆਈਆਂ ਨੇ। ਬੜੇ ਬੜੇ ਬੈਰੀਅਰ ਸੀ ਜਿਹੜੇ ਕਿ ਮਸ਼ੀਨ
ਇੱਕ ਤੇ ਚੜ੍ਹ ਕੇ ਬੈਠਾ, ਉਹਦੇ ਨਾਲ ਜ਼ੁਲਮ ਅਤਿਆਚਾਰ, ਉਹਨੂੰ ਪੰਜਵੇਂ ਰਾਉਂਡ ਛੇਵੇਂ ਰਾਉਂਡ ਦੇ ਚੱਕਰ ਵਿੱਚ ਪਾਇਆ। ਅੱਜ ਉਹਦਾ ਪੂਰਾ ਵਰਗ, ਮਜ਼ਦੂਰ, ਕਿਸਾਨ, ਨੌਜਵਾਨ ਉਹਦਾ ਵਿਰੋਧ ਕਰਦਾ ਹੈ।
ਦੁਕਾਨਦਾਰਾਂ ਲਈ ਜੀ ਐਸ ਟੀ ਬਿੱਲ ਲਿਆਂਦਾ ਨਹੀਂ, ਨੋਟਬੰਦੀ ਲਿਆਂਦੀ, ਉਹਦੇ ਨਾਲ ਸਾਰਾ ਆਰਥਿਕ ਮੰਦੀ ਦਾ ਦੌਰ ਸਮੁੱਚੇ punjab ਦਾ, ਸਾਰੇ ਹਿੰਦੁਸਤਾਨ ਦੇ ਵਿੱਚ ਚੱਲ ਚੱਲ ਰਿਹਾ। ਤੇ ਮੈਂ ਮਾਣ ਮਹਿਸੂਸ ਕਰਦਾ ਕਿਸਾਨਾਂ ਨੇ ਜੋ ਇਹ ਸੰਘਰਸ਼ ਹੰਭਿਆ, ਉਹਦੇ ਨਾਲ ਜੋ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਰੇ ਅੱਜ ਆਪਾਂ ਇਕੱਠੇ ਬੈਠੇ ਹਾਂ, ਇਹਦੇ ਵਿੱਚ ਖੁਸ਼ੀ ਦੀ ਗੱਲ ਵੀ ਹੈ ਕਿ ਸਮੁੱਚਾ ਜੋ ਹਿੰਦੁਸਤਾਨ ਹੈ ਅੱਜ ਕਿਸਾਨਾਂ ਦੇ ਮਗਰੋਂ ਖੜਾ ਹੋਇਆ। ਆਉਣ ਵਾਲੇ ਦਿਨਾਂ ਵਿੱਚ ਸਾਨੂੰ ਲੱਗਦਾ ਹੈ ਕਿ ਸਾਰੇ ਜਿਹੜੇ ਪਿਛਲੇ ਕੰਮ ਗਲਤ ਹੋਏ, ਤਕਰੀਬਨ ਕਿਸਾਨ ਮੋਰਚਾ ਸਾਡੇ ਠੀਕ ਕਰਾਊਗਾ। ਬਾਕੀ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।